ਐਕਸੀਡੈਂਟ ਹੋਣ ਦੀ ਸਾਰੇ ਜਦੋਂ ਸਾਨੂੰ ਮੈਸੇਜ ਆਉਂਦਾ 112 ਤੋਂ, ਅਸੀਂ ਪਹਿਲਾਂ ਕੰਪਲੇਂਟੈਂਟ ਨਾਲ ਗੱਲ ਕਰਦੇ ਹਾਂ। ਗੱਲ ਕਰਨ ਤੋਂ ਬਾਅਦ ਉਹਨੂੰ ਪੁੱਛੀਦਾ ਵੀ ਜੇ ਤਾਂ ਬੰਦੇ ਫੱਟੜ ਨੇ ਜ਼ਿਆਦੇ, ਫਿਰ ਐਂਬੂਲੈਂਸ ਦਾ ਅਰੇਂਜਮੈਂਟ ਰਾਹ ਦੇ ਵਿੱਚ ਕਰਦੇ ਹਾਂ। ਜੇ ਰੋਡ ਬਲੌਕ ਆ ਤਾਂ ਉਹਨੂੰ ਆਪਾਂ ਕ੍ਰੇਨ ਵਗੈਰਾ ਦਾ ਅਰੇਂਜਮੈਂਟ ਵੀ ਕਿੱਦਾਂ ਦੀ ਪੋਜੀਸ਼ਨ ਆ ਉੱਥੇ, ਉਸ ਹਿਸਾਬ ਨਾਲ ਅਰੇਂਜਮੈਂਟ ਕਰਕੇ ਰਾਹ 'ਚ ਫੋਨ ਕਰਦੇ ਹੀ ਆਉਂਦੇ ਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਨਵਰੀ 2024 ਚ ਸ਼ੁਰੂ ਕੀਤੀ ਮੁਹਿੰਮ ਸੜਕ ਸੁਰੱਖਿਆ ਫੋਰਸ ਨੇ ਰਫ਼ਤਾਰ ਫੜੀ ਹੈ, ਜੋ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ। ਸੜਕ ਸੁਰੱਖਿਆ ਫੋਰਸ ਦਾ ਮੁੱਖ ਮਕਸਦ ਸੜਕ ਹਾਦਸਿਆਂ ਦੌਰਾਨ ਤੁਰੰਤ ਰਾਹਤ, ਫਸਟ ਏਡ, ਤੇਜ਼ ਰਿਸਪਾਂਸ ਅਤੇ ਲੋਕਾਂ ਦੀ ਜਾਨ ਨੂੰ ਬਚਾਉਣਾ ਹੈ। ਸੂਬੇ 'ਚ ਸੜਕ ਹਾਦਸਿਆਂ 'ਚ ਮੌਤਾਂ ਦੀ ਗਿਣਤੀ 49.2% ਘਟੀ ਹੈ। ਹੁਣ ਤੱਕ ਸੜਕੀ ਹਾਦਸਿਆਂ ਦੇ 17,313 ਤੋਂ ਵੱਧ ਜ਼ਖਮੀਆਂ ਨੂੰ ਐਸਐਸਐਫ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਤੇ ਸੜਕੀ ਹਾਦਸਿਆਂ ਦੇ ਸ਼ਿਕਾਰ 22,274 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸਿਆਂ 'ਚ ਮੌਤਾਂ ਦੀ ਸੰਭਾਵਨਾ ਘਟੀ ਹੈ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਇਸ ਯੋਜਨਾ ਨਾਲ ਐਮਰਜੈਂਸੀ ਸਿਸਟਮ ਵੀ ਮਜ਼ਬੂਤ ਹੋਇਆ ਹੈ।
SSF ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ।
ਕੱਲ muktsar ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ, ਉਸ ਨੂੰ ਲੈ ਕੇ ਸੁਰੱਖਿਆ ਦੇ ਕੀ ਪ੍ਰਬੰਧ ਨੇ? SSP muktsar ਸ਼੍ਰੀ Abhimanyu Rana ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੀ ਫੋਰਸ ਲਗਾਈ ਗਈ ਹੈ, ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਰ, DainikSavera ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ ਚੋਣਾਂ ਹੋਣ ਜਾ ਰਹੀਆਂ, ਲਗਾਤਾਰ ਹੀ ਲੋਕਾਂ ਦੇ ਵਿੱਚ ਕਹਿ ਦਈਏ ਕਿ ਭੈ ਹੁੰਦਾ, ਕੱਲ੍ਹ ਦਾ ਦਿਨ ਬਹੁਤ ਵੱਡਾ ਵੀ ਹੈ, ਲੜਾਈ ਨਾ ਹੋਵੇ, ਸ਼ਾਂਤਮਈ ਹੋ ਜਾਵੇ।
ਦੇਖੋ ਜੀ, ਸਾਡਾ ਜਿਹੜਾ ਚੁਣਾਵ ਪ੍ਰਕਿਰਿਆ ਸਾਡੇ ਜ਼ਿਲ੍ਹੇ ਦੀ ਹੁਣ ਤੱਕ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ, ਕੋਈ ਮੇਜਰ ਇਨਸੀਡੈਂਟ ਸਾਹਮਣੇ ਨਹੀਂ ਆਇਆ ਤੇ ਸਾਡੀ ਜ਼ਿਲ੍ਹੇ ਦੀ ਪੂਰੀ ਤਿਆਰੀ ਹੈ, ਸਾਡੀ ਪੁਲਿਸ ਦੀ ਪੂਰੀ ਤਿਆਰੀ ਹੈ। ਸਾਡੀ 1800 ਤੋਂ ਵੱਧ ਜਿਹੜੀ ਹੈ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ, ਜਿਹੜੇ ਕਿ ਪੋਲਿੰਗ ਸਟੇਸ਼ਨ 'ਤੇ ਡਿਪਲੋਇਡ ਨੇ, ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਨਾਕਾ 'ਤੇ ਡਿਪਲੋਇਡ ਨੇ, ਪੈਟਰੋਲਿੰਗ ਪਾਰਟੀ ਅਸੀਂ ਵੱਧ ਬਣਾਈ ਹੋਈ ਹੈ, ਰਿਜ਼ਰਵ ਫੋਰਸ ਸਾਡੇ ਕੋਲ ਅਵੇਲੇਬਲ ਹੈ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾਉਂਦਾ ਕਿ ਸਾਡੇ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ ਉਹਦੀ ਇਸ ਇਲੈਕਸ਼ਨ ਪ੍ਰਕਿਰਿਆ ਨੂੰ ਸਮੂਥ ਤਰੀਕੇ ਨਾਲ, ਫ੍ਰੀ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਕਰਾਉਣ ਲਈ ਪੂਰੀ ਤਿਆਰੀ ਹੈ।
ਸਰ, ਲੋਕਾਂ ਦੇ ਵਿੱਚ ਡਰ ਦਾ ਭੈ ਨਿਕਲ ਜੂਗਾ ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਸ਼ਾਂਤਮਈ ਤਰੀਕੇ ਨਾਲ ਹੋਏਗਾ। ਕਿੰਨੇ ਲੱਗਦਾ ਵੀ ਪੋਲਿੰਗ ਬੂਥ ਹੈ ਉਹ ਸੈਂਸਿਟਿਵ ਹੈ, ਉੱਥੇ ਡਿਪਲੋਇਮੈਂਟ ਜ਼ਿਆਦਾ ਕੀਤੀ ਹੋਈ ਹੈ ਲੰਬੀ ਦੇ ਵਿੱਚ, muktsar ਮਲੋਟ ਦੇ ਵਿੱਚ?
ਦੇਖੋ, ਜਿੰਨੇ ਵੀ ਸਾਡੇ ਬੂਥ ਹੈ, ਜਿੰਨੇ ਵੀ ਸਾਡੇ ਪੋਲਿੰਗ ਸਟੇਸ਼ਨਸ ਹੈ, ਸਾਰਿਆਂ 'ਤੇ ਜ਼ਰੂਰਤ ਤੋਂ ਵੱਧ ਹੀ ਆਪਾਂ ਫੋਰਸ ਡਿਪਲੋਇਮੈਂਟ ਕੀਤੀ ਹੈ, ਲੋੜ ਤੋਂ ਵੱਧ ਫੋਰਸ ਡਿਪਲੋਇਮੈਂਟ ਕੀਤੀ ਹੈ। ਸਾਡੀ ਜਿਹੜੀ ਇੰਟਰਨਲ ਪ੍ਰਕਿਰਿਆ ਹੈ, ਉਹਦੇ ਵਿੱਚ ਅਸੀਂ ਹਾਈਪਰ ਸੈਂਸਿਟਿਵ ਤੇ ਸੈਂਸਿਟਿਵ ਬੂਥ ਈਅਰਮਾਰਕ ਕੀਤੇ ਹੋਏ ਹੈ ਤੇ ਉਸ ਥਾਂ 'ਤੇ, ਉਨ ਥਾਵਾਂ 'ਤੇ ਅਸੀਂ ਇਲੈਕਸ਼ਨ ਪ੍ਰਕਿਰਿਆ ਸਮੂਥ ਤਰੀਕੇ ਨਾਲ ਕਰਾਉਣ ਲਈ ਜਿਹੜੀ ਫੋਰਸ ਵੀ ਵਧਾ ਕੇ ਲਾਈ ਹੈ ਤੇ ਮੈਨੂੰ ਯਕੀਨ ਹੈ ਪੂਰਾ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਬਿਲਕੁਲ ਸਮੂਥ ਤਰੀਕੇ ਨਾਲ, ਬਿਲਕੁਲ ਪੀਸਫੁਲ ਤਰੀਕੇ ਨਾਲ ਪੂਰੀ ਹੋਵੇਗੀ।
ਅਸੀਂ ਦੇਖ ਰਹੇ ਸੀ ਕਿ ਤੁਸੀਂ ਵੀ ਆਪਣਾ ਟੀਮ ਨੂੰ, ਤੁਹਾਡਾ ਟੀਮ ਵਰਕ ਹੈ, ਤੁਹਾਡੇ ਅੰਡਰ ਕੰਮ ਕਰ ਰਿਹਾ, ਤੁਸੀਂ ਇੰਸਟਰਕਸ਼ਨ ਦੇ ਰਹੇ ਸੀ ਕਿ ਫੋਲੋ ਕੀਤਾ ਜਾਵੇ, ਫਸਟ ਆਫ ਆਲ ਵੀ ਕੋਈ ਵੀ ਘਟਨਾ ਹੁੰਦੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, SHOs ਨਾਲ ਸ਼ੇਅਰ ਕੀਤੀ ਜਾਵੇ।
ਹਾਂਜੀ, ਫੋਰਸ ਦੀ ਪ੍ਰੋਪਰ ਬਰੀਫਿੰਗ ਕੀਤੀ ਗਈ ਹੈ ਤੇ ਫੋਰਸ ਤੋਂ ਹੁਣ ਫੀਡਬੈਕ ਵੀ ਲਿਆ ਗਿਆ ਸੀਗਾ ਕਿ ਉਹਨਾਂ ਨੂੰ ਜਿਹੜੇ ਇੰਸਟਰਕਸ਼ਨਸ ਪਾਸ ਔਨ ਹੋਏ ਆ, ਉਹਨਾਂ ਨੂੰ ਸਮਝ ਆਏ ਕਿ ਨਹੀਂ ਆਏ ਆ, ਤੇ ਉਹਨਾਂ ਦੀ ਤਿਆਰੀ ਵੇਖ ਕੇ ਮੈਨੂੰ ਪੂਰਾ ਭਰੋਸਾ ਹੈ ਕਿ ਵੀ ਸਾਡੀ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ, ਉਹ ਚੁਣਾਵ ਕਰਾਉਣ ਲਈ ਬਿਲਕੁਲ ਤਿਆਰ ਹੈ। ਉਹਨਾਂ ਨੂੰ ਇੰਸਟਰਕਸ਼ਨ ਆਪਣੇ ਪੂਰੇ ਕਲੀਅਰ ਹੈ, ਬਰੀਫਿੰਗ ਪੂਰੀ ਕਲੀਅਰ ਹੈ ਤੇ ਆਪਣੀ ਡਿਊਟੀ ਤੋਂ ਸਾਡੀ ਜਿਹੜੀ ਫੋਰਸ ਹੈ ਉਹ ਭਲੀ ਭਾਂਤੀ ਜਾਣੂ ਹੈ ਤੇ ਇਹ ਜਿਹੜਾ ਇਹਦਾ ਫਾਇਦਾ ਹੈ ਸਾਨੂੰ ਅੱਜ ਤੇ ਕੱਲ੍ਹ, ਜਿਹੜਾ ਆਉਣ ਵਾਲਾ ਕੱਲ੍ਹ ਹੈ, ਉਹਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ।
ਸਰ, ਬਾਹਰੋਂ ਲੋਕ ਆਉਂਦੇ ਆ ਇਲੈਕਸ਼ਨ ਦੇ ਵਿੱਚ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਬੂਥ ਕੈਪਚਰਿੰਗ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ?
ਦੇਖੋ, ਸਾਡੇ ਪੂਰੇ ਪੁਖਤਾ ਪ੍ਰਬੰਧ ਹੈ, ਇਸ ਤਰ੍ਹਾਂ ਦੀ ਕੋਈ ਵੀ ਘਟਨਾ ਜਿਹੜੀ ਹੈ ਇੱਥੇ ਨਹੀਂ ਵਾਪਰੂਗੀ ਤੇ ਜਿਹੜੇ ਕੋਈ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਸਾਡੀ ਫੋਰਸ ਨੂੰ ਬਿਲਕੁਲ ਸਖਤ ਸਖਤ ਹਦਾਇਤਾਂ ਹੈ ਕਿ ਜਿਹੜੇ ਕੋਈ ਮਾੜੇ ਅਨਸਰ ਉਹਨਾਂ ਦੇ ਖਿਲਾਫ ਇਮੀਡੀਏਟਲੀ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਵੇ।
ਡਰਾਈ ਡੇ ਵੀ ਕੋਸ਼ਿਸ਼ ਕੀਤਾ ਗਿਆ, ਕਿਉਂਕਿ ਕਈ ਜਗ੍ਹਾ ਤੇ ਹੁੰਦਾ ਹੈ ਕਿ ਲੋਕ ਨੇ ਚੋਰੀ ਛੁਪੇ ਸ਼ਰਾਬ ਵੇਚਦੇ ਨੇ, ਡਰਾਈ ਡੇ ਹੋਣ ਦੇ ਬਾਵਜੂਦ ਵੀ ਉਸ 'ਤੇ ਵੀ ਨਕੇਲ ਕੱਸੀ ਜਾਊ?
ਹਾਂਜੀ, ਬਿਲਕੁਲ ਜੀ, ਜੋ ਡਰਾਈ ਡੇ ਘੋਸ਼ਿਤ ਕੀਤਾ ਗਿਆ ਉਹਨੂੰ ਬਿਲਕੁਲ ਸਖਤ ਤਰੀਕੇ ਨਾਲ ਉਹਦੀ ਪਾਲਣਾ ਕਰਾਈ ਜਾਵੇ।
ਸਰ, ਕਿੰਨੀ, ਲਾਸਟ ਕੁਐਸਚਨ ਹੈ, ਪਬਲਿਕ ਨੂੰ ਅਵੇਅਰ ਕਿਸ ਤਰ੍ਹਾਂ ਕਰੋਗੇ ਔਰ ਕਿੰਨੀ ਡਿਪਲੋਇਮੈਂਟ ਕੀਤੀ ਗਈ ਹੈ ਹੁਣ ਤੱਕ ਜਿੰਨੇ ਵੀ ਟੋਟਲ ਬੂਥ ਦੇ ਉੱਪਰ?
ਦੇਖੋ, 1800 ਤੋਂ ਵੱਧ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਪਬਲਿਕ ਨੂੰ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਆਪਣੇ ਜਿਹੜੇ ਵੋਟ ਦਾ ਇਸਤੇਮਾਲ ਹੈ ਉਹ ਕਰੇ।
So thank you sir. ਸੋ ਇਹ ਸਨ ਅਭਿਮਨਿਊ ਰਾਣਾ ਜੀ, ਔਰ ਜਿਨ੍ਹਾਂ ਦਾ ਕਹਿਣਾ ਕਿ ਕੱਲ੍ਹ ਜ਼ਿਲ੍ਹੇ ਭਰ ਦੇ ਵਿੱਚ ਪੀਸਫੁਲੀ ਹੀ ਇਲੈਕਸ਼ਨ ਹੋਏਗਾ। ਲੋਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਕੀਤੀ ਗਈ ਹੈ ਇਹਨਾਂ ਦੇ ਵੱਲੋਂ ਕਿ ਸ਼ਾਂਤਮਈ ਢੰਗ ਦੇ ਨਾਲ ਤੁਸੀਂ ਆਪਣੇ ਵੋਟ ਹੱਕ ਦਾ ਇਸਤੇਮਾਲ ਕਰੋ।
ਸਾਡੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਕੱਲ੍ਹ ਜਿਹੜੇ ਪੰਚਾਇਤ, ਕੱਲ੍ਹ ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨ ਹੋਣੇ ਜਾ ਰਹੇ ਆ, ਉਹਦੇ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚ 1800 ਦੇ ਤਕਰੀਬਨ ਫੋਰਸ ਤੈਨਾਤ ਕੀਤੀ ਗਈ ਹੈ, ਜਿਹਦੇ ਵਿੱਚ 1100 ਦੇ ਤਕਰੀਬਨ ਜਿਹੜੇ ਪੋਲਿੰਗ ਸਟੇਸ਼ਨ ਤੇ ਬੂਥ ਹੈ ਉੱਥੇ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਉਸ ਤੋਂ ਇਲਾਵਾ 700 ਬੰਦੇ ਜਿਹੜੇ ਹੈ ਵੱਖ-ਵੱਖ ਥਾਵਾਂ ਤੇ ਨਾਕਾਬੰਦੀ, ਪੈਟਰੋਲਿੰਗ ਪਾਰਟੀ ਤੇ ਜਿਹੜੀ ਰਿਜ਼ਰਵ SHO ਦੇ DSP ਤੇ SP and SSP ਦੇ ਅੰਡਰ ਬਣਾਈ ਗਈ ਹੈ, ਉਹ ਤੈਨਾਤ ਹੈ। ਅੱਜ ਅਸੀਂ ਜਿਹੜੀ ਪਾਰਟੀਆਂ ਡਿਸਪੈਚਿੰਗ ਸੈਂਟਰ ਤੋਂ ਡਿਸਪੈਚ ਕਰ ਰਹੇ ਹਾਂ, ਜਿਹੜੇ ਕਿ ਜਾ ਕੇ ਪੋਲਿੰਗ ਬੂਥ 'ਤੇ ਆਪਣੀ ਤਿਆਰੀਆਂ ਕਰਨਗੇ। ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਦੀ ਵੀ ਬਰੀਫਿੰਗ ਕਰਕੇ ਉਹਨਾਂ ਨੂੰ ਵੀ ਇਲਾਕੇ 'ਚ ਐਕਟੀਵੇਟ ਕਰ ਦਿੱਤਾ ਗਿਆ ਹੈ। ਇਸ ਵਾਰੀ ਅਸੀਂ 30 ਦੇ 30 ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਬਣਾਈ ਹੈ, ਜਿਹੜੇ ਕਿ ਸਾਰੇ ਸਾਜ਼ੋ ਸਮਾਨ ਦੇ ਨਾਲ ਤਿਆਰ ਹੈ ਤੇ ਕਿਸੇ ਵੀ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ, ਇਲੈਕਸ਼ਨ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਵਾਉਣ ਲਈ ਪੂਰੀ ਤਿਆਰੀ ਨਾਲ ਜੁਟੀ ਹੋਈ ਹੈ।
ਸਰ, ਜਿਹੜਾ ਸਾਡਾ ਜ਼ਿਲ੍ਹਾ ਜਿਹੜਾ ਸਰਹੱਦੀ ਜ਼ਿਲ੍ਹਾ ਹੈ, ਜਿਹਨੂੰ ਰਾਜਸਥਾਨ ਔਰ ਹਰਿਆਣੇ ਦੀ ਹੱਦ ਵੀ ਲੱਗਦੀ ਹੈ, ਉਸ ਜਿਹੜੇ ਹੱਦਾਂ ਦੇ ਨਾਕੇ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਇੰਟਰ ਸਟੇਟ ਨਾਕੇ ਤੇ ਇੰਟਰ ਡਿਸਟ੍ਰਿਕਟ ਨਾਕੇ, ਦੋ ਤਰ੍ਹਾਂ ਦੇ ਸਾਡੇ ਨਾਕੇ ਜਿਹੜੇ ਆ 24 ਅੱਜ ਤੋਂ ਐਕਟੀਵੇਟ ਹੋ ਗਏ, ਪਹਿਲਾਂ ਤੋਂ ਹੀ ਐਕਟੀਵੇਟ ਨੇ ਤੇ ਅੱਜ ਉਸ ਤੋਂ ਫੋਰਸ ਵਧਾ ਕੇ ਉਹਨਾਂ ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ ਹੈ ਤੇ ਅਸੀਂ ਕਿਸੇ ਵੀ ਘਟਨਾ ਤੋਂ ਨਿਬੜਨ ਲਈ ਤਿਆਰ ਹੈ ਤੇ ਬਿਲਕੁਲ ਤੇ ਸਾਡੀ ਤਿਆਰੀ ਜਿਹੜੀ ਹੈ ਇਲੈਕਸ਼ਨ ਦੇ ਮੱਦੇਨਜ਼ਰ ਪੂਰੀ ਹੈ।
ਸਰ, ਅਕਸਰ ਹੀ ਦੇਖਿਆ ਜਾਂਦਾ ਵਿਰੋਧੀ ਪਾਰਟੀਆਂ ਵੱਲੋਂ ਦੋਸ਼ ਲਾਏ ਜਾਂਦੇ ਕਿ ਧੱਕਾ ਮੁੱਕੀ ਹੁੰਦੀ ਹੈ ਸਾਡੀ ਪਾਰਟੀ ਵੱਲੋਂ।
ਕੁਛ
ਕੀ ਹਦਾਇਤਾਂ ਕੀਤੀਆਂ ਮੁਲਾਜ਼ਮਾਂ ਨੂੰ?
ਦੇਖੋ ਜੀ, ਇਸ ਵਾਰੀ ਸਾਡੇ ਜਿਹੜੇ ਨੋਮੀਨੇਸ਼ਨ ਵੀ ਹੋਈਆਂ, ਬਿਲਕੁਲ ਪੀਸਫੁਲੀ ਹੋਈਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈ ਤੇ ਅੱਗੇ ਵੀ ਜਿਹੜੀ ਫੋਰਸ ਨੂੰ ਬਰੀਫਿੰਗ ਇਹੀ ਹੈ ਕਿ ਜਿਹੜੇ ਆਪਾਂ ਇਹ ਚੁਣਾਵ ਹੈ ਬਿਲਕੁਲ ਨਿਰਪੱਖ ਤਰੀਕੇ ਨਾਲ ਕਰਾਉਣੇ ਹੈ ਤੇ ਇੱਦਾਂ ਹੀ ਸਾਡੇ ਪੀਸਫੁਲ ਜਿਹੜੇ ਚੁਣਾਵ ਹੈ ਉਹ ਹੋਣਗੇ।
ਜਿਵੇਂ
ਸਰ, ਸੈਂਸਿਟਿਵ ਏਰੀਆਜ਼ ਕਿਹੜੇ ਕਿਹੜੇ ਨੇ ਕਿ ਲੰਬੀ ਦੇ ਵਿੱਚ ਕਿੰਨੇ ਕੁ ਸੈਂਸਿਟਿਵ ਏਰੀਆਜ਼ ਔਰ muktsar ਗਿੱਦੜਬਾਹਾ ਦੇ ਵਿੱਚ ਕਿੰਨੇ ਕੁ?
ਦੇਖੋ ਜੀ, ਜਿਹੜੇ ਆਪਣੇ ਹਾਈਪਰ ਦੋ ਤਰ੍ਹਾਂ ਦੇ ਹੈ, ਹਾਈਪਰ ਸੈਂਸਿਟਿਵ ਤੇ ਸੈਂਸਿਟਿਵ ਬੂਥ, ਉਹਨਾਂ ਦੇ ਅਸੀਂ ਐਕਸਟਰਾ ਫੋਰਸ ਲਾਈ ਹੈ ਤੇ ਜਿਹੜੀ ਪੈਟਰੋਲਿੰਗ ਪਾਰਟੀ ਵੀ ਉਹਨਾਂ ਏਰੀਆ ਦੇ ਵਿੱਚ ਵਧਾਈ ਗਈ ਹੈ। ਇਹ ਤਕਰੀਬਨ 100 ਦੇ ਕਰੀਬ ਜਿਹੜੀ ਇੱਦਾਂ ਇਸ ਤਰੀਕੇ ਦੇ ਸਟੇਸ਼ਨ ਕਹਿ ਲਓ, ਬੂਥ ਕਹਿ ਲਓ, ਉਹ ਬਣੇ ਹੋਏ ਆ ਤੇ ਉਹਨਾਂ 'ਤੇ ਪੀਸਫੁਲ ਇਲੈਕਸ਼ਨ ਕਰਵਾਉਣ ਲਈ ਸਾਡੀ ਪੂਰੀ ਤਿਆਰੀ ਹੈ ਤੇ ਬਿਲਕੁਲ ਪੀਸਫੁਲ ਤਰੀਕੇ ਨਾਲ ਇਲੈਕਸ਼ਨ ਹੋਣਗੇ।
ਜਿਹੜੇ ਇਲੈਕਸ਼ਨ ਜਿਹੜੇ ਪੀਸਫੁਲੀ ਨਾ ਹੋਣ, ਕੁਛ ਸ਼ਰਾਰਤੀ ਅਨਸਰ ਵੀ ਜਿਹੜੇ ਆ ਜ਼ਿਲ੍ਹੇ ਦੀ ਹਦੂਦ ਵਿੱਚ ਅੰਦਰ ਆ ਜਾਂਦੇ, ਜਿਵੇਂ ਹੋਟਲ ਢਾਬਿਆਂ ਦੇ ਵਿੱਚ ਉਹ ਪਹਿਲੇ ਆ ਕੇ ਰਹਿੰਦੇ ਉਸ ਤਰ੍ਹਾਂ।
ਉਹਨਾਂ ਦੀ ਅਸੀਂ ਕੱਲ੍ਹ ਵੀ ਚੈਕਿੰਗ ਕੀਤੀ ਸੀਗੀ ਜੀ ਤੇ ਅੱਜ ਵੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀ ਹੈ ਉਹ ਲਗਾਤਾਰ ਨਿਰੰਤਰ ਜਿਹੜੀ ਹੈ ਚੈਕਿੰਗ ਉਨ ਥਾਵਾਂ ਦੀ ਕਰ ਰਹੀ ਹੈ ਤੇ ਜਿਹੜੇ ਇੱਦਾਂ ਦੇ ਕੋਈ ਸ਼ਰਾਰਤੀ ਅਨਸਰ ਹੋਣਗੇ, ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਕੇ ਅੰਦਰ ਦਿੱਤਾ ਜਾਵੇਗਾ।
ਨਿਰਪੱਖ ਚੋਣਾਂ ਹੋਣ ਸਰ, ਤਾਂ ਕੀ ਜਿਹੜੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ, ਚੋਣਾਂ ਜਿਹੜੀਆਂ ਨਿਰਪੱਖ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਜੀ, ਪੁਲਿਸ ਦਾ ਬੰਦੋਬਸਤ ਪੂਰਾ ਹੈ, ਇਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਹਰ ਆ ਕੇ ਆਪਣੀ ਵੋਟ ਪਾਉਣ, ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣੀ ਵੋਟ ਪਾਉਣ, ਕਿਸੇ ਤੋਂ ਵੀ ਘਬਰਾਉਣ ਦੀ ਕੋਈ ਪਬਲਿਕ ਨੂੰ ਲੋੜ ਨਹੀਂ ਹੈ।
ਸ਼੍ਰੀ muktsar ਸਾਹਿਬ ਤੋਂ ਅਸ਼ਫਾਕ ਟੁੱਡੀ, dainik savera ਟੀਵੀ। ਕੱਲ muktsar ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ, ਉਸ ਨੂੰ ਲੈ ਕੇ ਸੁਰੱਖਿਆ ਦੇ ਕੀ ਪ੍ਰਬੰਧ ਨੇ? SSP Muktsar ਸ਼੍ਰੀ Abhimanyu Rana ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੰਨੀ ਫੋਰਸ ਲਗਾਈ ਗਈ ਹੈ ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਰ, dainik savera ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ ਚੋਣਾਂ ਹੋਣ ਜਾ ਰਹੀਆਂ, ਲਗਾਤਾਰ ਹੀ ਲੋਕਾਂ ਦੇ ਵਿੱਚ ਕਹਿ ਦਈਏ ਕਿ ਭੈ ਹੁੰਦਾ, ਕੱਲ੍ਹ ਦਾ ਦਿਨ ਬਹੁਤ ਵੱਡਾ ਵੀ ਹੈ, ਲੜਾਈ ਨਾ ਹੋਵੇ, ਸ਼ਾਂਤਮਈ ਹੋ ਜਾਵੇ।
ਦੇਖੋ ਜੀ, ਸਾਡਾ ਜਿਹੜਾ ਚੁਣਾਵ ਪ੍ਰਕਿਰਿਆ ਸਾਡੇ ਜ਼ਿਲ੍ਹੇ ਦੀ ਹੁਣ ਤੱਕ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ, ਕੋਈ ਮੇਜਰ ਇਨਸੀਡੈਂਟ ਸਾਹਮਣੇ ਨਹੀਂ ਆਇਆ ਤੇ ਸਾਡੀ ਜ਼ਿਲ੍ਹੇ ਦੀ ਪੂਰੀ ਤਿਆਰੀ ਹੈ, ਸਾਡੀ ਪੁਲਿਸ ਦੀ ਪੂਰੀ ਤਿਆਰੀ ਹੈ। ਸਾਡੀ 1800 ਤੋਂ ਵੱਧ ਜਿਹੜੀ ਹੈ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ, ਜਿਹੜੇ ਕਿ ਪੋਲਿੰਗ ਸਟੇਸ਼ਨ 'ਤੇ ਡਿਪਲੋਇਡ ਨੇ, ਇੰਟਰ ਡਿਸਟ੍ਰਿਕਟ, ਇੰਟਰ ਸਟੇਟ ਨਾਕਾ 'ਤੇ ਡਿਪਲੋਇਡ ਨੇ, ਪੈਟਰੋਲਿੰਗ ਪਾਰਟੀ ਅਸੀਂ ਵੱਧ ਬਣਾਈ ਹੋਈ ਹੈ, ਰਿਜ਼ਰਵ ਫੋਰਸ ਸਾਡੇ ਕੋਲ ਅਵੇਲੇਬਲ ਹੈ ਤੇ ਅਸੀਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾਉਂਦਾ ਕਿ ਸਾਡੇ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ, ਉਹਦੀ ਇਸ ਇਲੈਕਸ਼ਨ ਪ੍ਰਕਿਰਿਆ ਨੂੰ ਸਮੂਥ ਤਰੀਕੇ ਨਾਲ, ਫ੍ਰੀ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਕਰਾਉਣ ਲਈ ਪੂਰੀ ਤਿਆਰੀ ਹੈ।
ਸਰ, ਲੋਕਾਂ ਦੇ ਵਿੱਚ ਡਰ ਦਾ ਭੈ ਨਿਕਲ ਜੂਗਾ, ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਸ਼ਾਂਤਮਈ ਤਰੀਕੇ ਨਾਲ ਹੋਏਗਾ। ਕਿੰਨੇ ਲੱਗਦਾ ਵੀ ਪੋਲਿੰਗ ਬੂਥ ਹੈ ਉਹ ਸੈਂਸਿਟਿਵ ਹੈ, ਉੱਥੇ ਡਿਪਲੋਇਮੈਂਟ ਜ਼ਿਆਦਾ ਕੀਤੀ ਹੋਈ ਹੈ ਲੰਬੀ ਦੇ ਵਿੱਚ, muktsar, ਮਲੋਟ ਦੇ ਵਿੱਚ?
ਦੇਖੋ, ਜਿੰਨੇ ਵੀ ਸਾਡੇ ਬੂਥ ਹੈ, ਜਿੰਨੇ ਵੀ ਸਾਡੇ ਪੋਲਿੰਗ ਸਟੇਸ਼ਨਸ ਹੈ, ਸਾਰਿਆਂ 'ਤੇ ਜ਼ਰੂਰਤ ਤੋਂ ਵੱਧ ਹੀ ਆਪਾਂ ਫੋਰਸ ਡਿਪਲੋਇਮੈਂਟ ਕੀਤੀ ਹੈ, ਲੋੜ ਤੋਂ ਵੱਧ ਫੋਰਸ ਡਿਪਲੋਇਮੈਂਟ ਕੀਤੀ ਹੈ। ਸਾਡੀ ਜਿਹੜੀ ਇੰਟਰਨਲ ਪ੍ਰਕਿਰਿਆ, ਉਹਦੇ ਵਿੱਚ ਅਸੀਂ hyper sensitive, sensitive booth earmark ਕੀਤੇ ਹੋਏ ਹੈ ਤੇ ਉਸ ਥਾਂ 'ਤੇ, ਉਨ ਥਾਵਾਂ 'ਤੇ ਅਸੀਂ ਇਲੈਕਸ਼ਨ ਪ੍ਰਕਿਰਿਆ ਸਮੂਥ ਤਰੀਕੇ ਨਾਲ ਕਰਾਉਣ ਲਈ ਜਿਹੜੀ ਫੋਰਸ ਵੀ ਵਧਾ ਕੇ ਲਾਈ ਹੈ ਤੇ ਮੈਨੂੰ ਯਕੀਨ ਹੈ ਪੂਰਾ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਬਿਲਕੁਲ ਸਮੂਥ ਤਰੀਕੇ ਨਾਲ, ਬਿਲਕੁਲ ਪੀਸਫੁਲ ਤਰੀਕੇ ਨਾਲ ਪੂਰੀ ਹੋਵੇਗੀ।
ਅਸੀਂ ਦੇਖ ਰਹੇ ਸੀ ਕਿ ਤੁਸੀਂ ਵੀ ਆਪਣਾ ਟੀਮ ਨੂੰ, ਤੁਹਾਡਾ ਟੀਮ ਵਰਕ ਹੈ, ਤੁਹਾਡੇ ਅੰਡਰ ਕੰਮ ਕਰ ਰਿਹਾ, ਤੁਸੀਂ ਇੰਸਟਰਕਸ਼ਨ ਦੇ ਰਹੇ ਸੀ ਕਿ ਫੋਲੋ ਕੀਤਾ ਜਾਵੇ, ਫਸਟ ਆਫ ਆਲ ਵੀ ਕੋਈ ਵੀ ਘਟਨਾ ਹੁੰਦੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, SHOs ਨਾਲ ਸ਼ੇਅਰ ਕੀਤੀ ਜਾਵੇ।
ਹਾਂਜੀ, ਫੋਰਸ ਦੀ ਪ੍ਰੋਪਰ ਬਰੀਫਿੰਗ ਕੀਤੀ ਗਈ ਹੈ ਤੇ ਫੋਰਸ ਤੋਂ ਹੁਣ ਫੀਡਬੈਕ ਵੀ ਲਿਆ ਗਿਆ ਸੀਗਾ ਕਿ ਉਹਨਾਂ ਨੂੰ ਜਿਹੜੇ ਇੰਸਟਰਕਸ਼ਨਸ ਪਾਸ ਔਨ ਹੋਏ ਆ, ਉਹਨਾਂ ਨੂੰ ਸਮਝ ਆਏ ਕਿ ਨਹੀਂ ਆਏ ਆ, ਤੇ ਉਹਨਾਂ ਦੀ ਤਿਆਰੀ ਵੇਖ ਕੇ ਮੈਨੂੰ ਪੂਰਾ ਭਰੋਸਾ ਹੈ ਕਿ ਵੀ ਸਾਡੀ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ, ਉਹ ਚੁਣਾਵ ਕਰਾਉਣ ਲਈ ਬਿਲਕੁਲ ਤਿਆਰ ਹੈ। ਉਹਨਾਂ ਨੂੰ ਇੰਸਟਰਕਸ਼ਨ ਆਪਣੇ ਪੂਰੇ ਕਲੀਅਰ ਹੈ, ਬਰੀਫਿੰਗ ਪੂਰੀ ਕਲੀਅਰ ਹੈ ਤੇ ਆਪਣੀ ਡਿਊਟੀ ਤੋਂ ਸਾਡੀ ਜਿਹੜੀ ਫੋਰਸ ਹੈ ਉਹ ਭਲੀ ਭਾਂਤੀ ਜਾਣੂ ਹੈ ਤੇ ਇਹ ਜਿਹੜਾ ਇਹਦਾ ਫਾਇਦਾ ਹੈ ਸਾਨੂੰ ਅੱਜ ਤੇ ਕੱਲ੍ਹ, ਜਿਹੜਾ ਆਉਣ ਵਾਲਾ ਕੱਲ੍ਹ ਹੈ, ਉਹਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗਾ।
ਸਰ, ਬਾਹਰੋਂ ਲੋਕ ਆਉਂਦੇ ਆ ਇਲੈਕਸ਼ਨ ਦੇ ਵਿੱਚ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਬੂਥ ਕੈਪਚਰਿੰਗ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ?
ਦੇਖੋ, ਸਾਡੇ ਪੂਰੇ ਪੁਖਤਾ ਪ੍ਰਬੰਧ ਹੈ, ਇਸ ਤਰ੍ਹਾਂ ਦੀ ਕੋਈ ਵੀ ਘਟਨਾ ਜਿਹੜੀ ਹੈ ਇੱਥੇ ਨਹੀਂ ਵਾਪਰੂਗੀ ਤੇ ਜਿਹੜੇ ਕੋਈ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਸਾਡੀ ਫੋਰਸ ਨੂੰ ਬਿਲਕੁਲ ਸਖਤ ਸਖਤ ਹਦਾਇਤਾਂ ਹੈ ਕਿ ਜਿਹੜੇ ਕੋਈ ਮਾੜੇ ਅਨਸਰ ਉਹਨਾਂ ਦੇ ਖਿਲਾਫ ਇਮੀਡੀਏਟਲੀ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਵੇ।
ਡਰਾਈ ਡੇ ਵੀ ਕੋਸ਼ਿਸ਼ ਕੀਤਾ ਗਿਆ, ਕਿਉਂਕਿ ਕਈ ਜਗ੍ਹਾ ਤੇ ਹੁੰਦਾ ਹੈ ਕਿ ਲੋਕ ਨੇ ਚੋਰੀ ਛੁਪੇ ਸ਼ਰਾਬ ਵੇਚਦੇ ਨੇ, ਡਰਾਈ ਡੇ ਹੋਣ ਦੇ ਬਾਵਜੂਦ ਵੀ, ਉਸ 'ਤੇ ਵੀ ਨਕੇਲ ਕੱਸੀ ਜਾਊ?
ਹਾਂਜੀ, ਬਿਲਕੁਲ ਜੀ, ਜੋ ਡਰਾਈ ਡੇ ਘੋਸ਼ਿਤ ਕੀਤਾ ਗਿਆ ਉਹਨੂੰ ਬਿਲਕੁਲ ਸਖਤ ਤਰੀਕੇ ਨਾਲ ਉਹਦੀ ਪਾਲਣਾ ਕਰਾਈ ਜਾਵੇ।
ਸਰ, ਕਿੰਨੀ, ਲਾਸਟ ਕੁਐਸਚਨ ਹੈ, ਪਬਲਿਕ ਨੂੰ ਅਵੇਅਰ ਕਿਸ ਤਰ੍ਹਾਂ ਕਰੋਗੇ ਔਰ ਕਿੰਨੀ ਡਿਪਲੋਇਮੈਂਟ ਕੀਤੀ ਗਈ ਹੈ ਹੁਣ ਤੱਕ ਜਿੰਨੇ ਵੀ ਟੋਟਲ ਬੂਥ ਦੇ ਉੱਪਰ?
ਦੇਖੋ, 1800 ਤੋਂ ਵੱਧ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਪਬਲਿਕ ਨੂੰ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਆਪਣੇ ਜਿਹੜੇ ਵੋਟ ਦਾ ਇਸਤੇਮਾਲ ਹੈ ਉਹ ਕਰੇ।
So thank you sir. ਸੋ ਇਹ ਸਨ ਅਭਿਮਨਿਊ ਰਾਣਾ ਜੀ, ਔਰ ਜਿਨ੍ਹਾਂ ਦਾ ਕਹਿਣਾ ਕਿ ਕੱਲ੍ਹ ਜ਼ਿਲ੍ਹੇ ਭਰ ਦੇ ਵਿੱਚ ਪੀਸਫੁਲੀ ਹੀ ਇਲੈਕਸ਼ਨ ਹੋਏਗਾ। ਲੋਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਕੀਤੀ ਗਈ ਹੈ ਇਹਨਾਂ ਦੇ ਵੱਲੋਂ ਕਿ ਸ਼ਾਂਤਮਈ ਢੰਗ ਦੇ ਨਾਲ ਤੁਸੀਂ ਆਪਣੇ ਵੋਟ ਹੱਕ ਦਾ ਇਸਤੇਮਾਲ ਕਰੋ।
ਸਾਡੇ ਸ਼੍ਰੀ muktsar ਸਾਹਿਬ ਜ਼ਿਲ੍ਹੇ ਦੇ ਵਿੱਚ ਕੱਲ੍ਹ ਜਿਹੜੇ ਪੰਚਾਇਤ, ਕੱਲ੍ਹ ਜਿਹੜੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨ ਹੋਣੇ ਜਾ ਰਹੇ ਆ, ਉਹਦੇ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚ 1800 ਦੇ ਤਕਰੀਬਨ ਫੋਰਸ ਤੈਨਾਤ ਕੀਤੀ ਗਈ ਹੈ।
ਜਿਹਦੇ ਵਿੱਚ 1100 ਦੇ ਤਕਰੀਬਨ ਜਿਹੜੇ ਪੋਲਿੰਗ ਸਟੇਸ਼ਨ ਤੇ ਬੂਥ ਹੈ, ਉੱਥੇ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਉਸ ਤੋਂ ਇਲਾਵਾ 700 ਬੰਦੇ ਜਿਹੜੇ ਹੈ ਵੱਖ-ਵੱਖ ਥਾਵਾਂ ਤੇ ਨਾਕਾਬੰਦੀ, ਪੈਟਰੋਲਿੰਗ ਪਾਰਟੀ ਤੇ ਜਿਹੜੀ ਰਿਜ਼ਰਵ SHO ਦੇ DSP ਤੇ SP and SSP ਦੇ ਅੰਡਰ ਬਣਾਈ ਗਈ ਹੈ, ਉਹ ਤੈਨਾਤ ਹੈ। ਅੱਜ ਅਸੀਂ ਜਿਹੜੀ ਪਾਰਟੀਆਂ ਡਿਸਪੈਚਿੰਗ ਸੈਂਟਰ ਤੋਂ ਡਿਸਪੈਚ ਕਰ ਰਹੇ ਹਾਂ, ਜਿਹੜੇ ਕਿ ਜਾ ਕੇ ਪੋਲਿੰਗ ਬੂਥ ਤੇ ਆਪਣੀ ਤਿਆਰੀਆਂ ਕਰਨਗੇ। ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਦੀ ਵੀ ਬਰੀਫਿੰਗ ਕਰਕੇ ਉਹਨਾਂ ਨੂੰ ਵੀ ਇਲਾਕੇ 'ਚ ਐਕਟੀਵੇਟ ਕਰ ਦਿੱਤਾ ਗਿਆ ਹੈ। ਇਸ ਵਾਰੀ ਅਸੀਂ 30 ਦੇ 30 ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਬਣਾਈ ਹੈ, ਜਿਹੜੇ ਕਿ ਸਾਰੇ ਸਾਜ਼ੋ ਸਮਾਨ ਦੇ ਨਾਲ ਤਿਆਰ ਹੈ ਤੇ ਕਿਸੇ ਵੀ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ, ਇਲੈਕਸ਼ਨ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਵਾਉਣ ਲਈ ਪੂਰੀ ਤਿਆਰੀ ਨਾਲ ਜੁਟੀ ਹੋਈ ਹੈ।
ਸਰ, ਜਿਹੜਾ ਸਾਡਾ ਜ਼ਿਲ੍ਹਾ ਜਿਹੜਾ ਸਰਹੱਦੀ ਜ਼ਿਲ੍ਹਾ ਹੈ, ਜਿਹਨੂੰ ਰਾਜਸਥਾਨ ਔਰ ਹਰਿਆਣੇ ਦੀ ਹੱਦ ਵੀ ਲੱਗਦੀ ਹੈ, ਉਸ ਜਿਹੜੇ ਹੱਦਾਂ ਦੇ ਨਾਕੇ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਇੰਟਰ ਸਟੇਟ ਨਾਕੇ ਤੇ ਇੰਟਰ ਡਿਸਟ੍ਰਿਕਟ ਨਾਕੇ, ਦੋ ਤਰ੍ਹਾਂ ਦੇ ਸਾਡੇ ਨਾਕੇ ਜਿਹੜੇ ਆ 24 ਅੱਜ ਤੋਂ ਐਕਟੀਵੇਟ ਹੋ ਗਏ, ਪਹਿਲਾਂ ਤੋਂ ਹੀ ਐਕਟੀਵੇਟ ਨੇ ਤੇ ਅੱਜ ਉਸ ਤੋਂ ਫੋਰਸ ਵਧਾ ਕੇ ਉਹਨਾਂ ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ ਹੈ ਤੇ ਅਸੀਂ ਕਿਸੇ ਵੀ ਘਟਨਾ ਤੋਂ ਨਿਪਟਣ ਲਈ ਤਿਆਰ ਹੈ ਤੇ ਬਿਲਕੁਲ ਤੇ ਸਾਡੀ ਤਿਆਰੀ ਜਿਹੜੀ ਹੈ ਇਲੈਕਸ਼ਨ ਦੇ ਮੱਦੇਨਜ਼ਰ ਪੂਰੀ ਹੈ।
ਸਰ, ਅਕਸਰ ਹੀ ਦੇਖਿਆ ਜਾਂਦਾ ਵਿਰੋਧੀ ਪਾਰਟੀਆਂ ਵੱਲੋਂ ਦੋਸ਼ ਲਾਏ ਜਾਂਦੇ ਕਿ ਧੱਕਾ ਮੁੱਕੀ ਹੁੰਦੀ ਹੈ ਸਾਡੀ ਪਾਰਟੀ ਨੇ, ਕੀ ਹਦਾਇਤਾਂ ਕੀਤੀਆਂ ਮੁਲਾਜ਼ਮਾਂ ਨੂੰ?
ਕੁਛ
ਦੇਖੋ ਜੀ, ਇਸ ਵਾਰੀ ਸਾਡੇ ਜਿਹੜੇ ਨੋਮੀਨੇਸ਼ਨ ਵੀ ਹੋਈਆਂ, ਬਿਲਕੁਲ ਪੀਸਫੁਲੀ ਹੋਈਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈ ਤੇ ਅੱਗੇ ਵੀ ਜਿਹੜੀ ਫੋਰਸ ਨੂੰ ਬਰੀਫਿੰਗ ਇਹੀ ਹੈ ਕਿ ਜਿਹੜੇ ਆਪਾਂ ਇਹ ਚੁਣਾਵ ਹੈ ਬਿਲਕੁਲ ਨਿਰਪੱਖ ਤਰੀਕੇ ਨਾਲ ਕਰਾਉਣੇ ਹੈ ਤੇ ਇੱਦਾਂ ਹੀ ਸਾਡੇ ਪੀਸਫੁਲ ਜਿਹੜੇ ਚੁਣਾਵ ਹੈ ਉਹ ਹੋਣਗੇ।
ਜਿਵੇਂ
ਸਰ, ਸੈਂਸਿਟਿਵ ਏਰੀਆਜ਼ ਕਿਹੜੇ ਕਿਹੜੇ ਨੇ ਕਿ ਲੰਬੀ ਦੇ ਵਿੱਚ ਕਿੰਨੇ ਕੁ ਸੈਂਸਿਟਿਵ ਏਰੀਆਜ਼ ਔਰ muktsar ਗਿੱਦੜਬਾਹਾ ਦੇ ਵਿੱਚ ਕਿੰਨੇ ਕੁ?
ਦੇਖੋ ਜੀ, ਜਿਹੜੇ ਆਪਣੇ ਹਾਈਪਰ ਦੋ ਤਰ੍ਹਾਂ ਦੇ ਹੈ, ਹਾਈਪਰ ਸੈਂਸਿਟਿਵ ਤੇ ਸੈਂਸਿਟਿਵ ਬੂਥ, ਉਹਨਾਂ ਦੇ ਅਸੀਂ ਐਕਸਟਰਾ ਫੋਰਸ ਲਾਈ ਹੈ ਤੇ ਜਿਹੜੀ ਪੈਟਰੋਲਿੰਗ ਪਾਰਟੀ ਵੀ ਉਹਨਾਂ ਏਰੀਆ ਦੇ ਵਿੱਚ ਵਧਾਈ ਗਈ ਹੈ। ਇਹ ਤਕਰੀਬਨ 100 ਦੇ ਕਰੀਬ ਜਿਹੜੀ ਇੱਦਾਂ ਇਸ ਤਰੀਕੇ ਦੇ ਸਟੇਸ਼ਨ ਕਹਿ ਲਓ, ਬੂਥ ਕਹਿ ਲਓ, ਉਹ ਬਣੇ ਹੋਏ ਆ ਤੇ ਉਹਨਾਂ 'ਤੇ ਪੀਸਫੁਲ ਇਲੈਕਸ਼ਨ ਕਰਵਾਉਣ ਲਈ ਸਾਡੀ ਪੂਰੀ ਤਿਆਰੀ ਹੈ ਤੇ ਬਿਲਕੁਲ ਪੀਸਫੁਲ ਤਰੀਕੇ ਨਾਲ ਇਲੈਕਸ਼ਨ ਹੋਣਗੇ।
ਜਿਹੜੇ ਇਲੈਕਸ਼ਨ ਜਿਹੜੇ ਪੀਸਫੁਲੀ ਨਾ ਹੋਣ, ਕੁਛ ਸ਼ਰਾਰਤੀ ਅਨਸਰ ਵੀ ਜਿਹੜੇ ਆ ਜ਼ਿਲ੍ਹੇ ਦੀ ਹਦੂਦ ਵਿੱਚ ਅੰਦਰ ਆ ਜਾਂਦੇ, ਜਿਵੇਂ ਹੋਟਲ ਢਾਬਿਆਂ ਦੇ ਵਿੱਚ ਉਹ ਪਹਿਲੇ ਆ ਕੇ ਰਹਿੰਦੇ ਉਸ ਤਰ੍ਹਾਂ।
ਉਹਨਾਂ ਦੀ ਅਸੀਂ ਕੱਲ੍ਹ ਵੀ ਚੈਕਿੰਗ ਕੀਤੀ ਸੀਗੀ ਜੀ ਤੇ ਅੱਜ ਵੀ ਜਿਹੜੀ ਸਾਡੀ ਪੈਟਰੋਲਿੰਗ ਪਾਰਟੀ ਹੈ ਉਹ ਲਗਾਤਾਰ ਨਿਰੰਤਰ ਜਿਹੜੀ ਹੈ ਚੈਕਿੰਗ ਉਹਨਾਂ ਥਾਵਾਂ ਦੀ ਕਰ ਰਹੀ ਹੈ ਤੇ ਜਿਹੜੇ ਇੱਦਾਂ ਦੇ ਕੋਈ ਸ਼ਰਾਰਤੀ ਅਨਸਰ ਹੋਣਗੇ, ਉਹਨਾਂ ਦਾ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਕੇ ਅੰਦਰ ਦਿੱਤਾ ਜਾਵੇਗਾ।
ਨਿਰਪੱਖ ਚੋਣਾਂ ਹੋਣ ਸਰ, ਤਾਂ ਕੀ ਜਿਹੜੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਚੋਣਾਂ ਜਿਹੜੀਆਂ ਨਿਰਪੱਖ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਜੀ, ਪੁਲਿਸ ਦਾ ਬੰਦੋਬਸਤ ਪੂਰਾ ਹੈ, ਇਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਹਰ ਆ ਕੇ ਆਪਣੀ ਵੋਟ ਪਾਉਣ, ਫ੍ਰੀ ਐਂਡ ਫੇਅਰ ਤਰੀਕੇ ਨਾਲ ਆਪਣੀ ਵੋਟ ਪਾਉਣ, ਕਿਸੇ ਤੋਂ ਵੀ ਘਬਰਾਉਣ ਦੀ ਕੋਈ ਪਬਲਿਕ ਨੂੰ ਲੋੜ ਨਹੀਂ ਹੈ।
ਸ਼੍ਰੀ muktsar ਸਾਹਿਬ ਤੋਂ ਅਸ਼ਫਾਕ ਟੁੱਡੀ, dainik savera ਟੀਵੀ।